ਲਓ ਵੀ ਸੱਜਣੋ, ਭੁੱਚੋ ਮੰਡੀ ਖੜੇ ਆ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਇੱਧਰ ਫੁਹਾਰਾ ਚੌਂਕ ਦੇ ਕੋਲੇ। ਇੱਥੇ ਬਰਫ ਵਾਲੀ ਸਟਾਲ ਲੱਗਦੀ ਹੁੰਦੀ ਸੀਗੀ ਇੱਥੋਂ ਸਾਹਮਣੇ, ਜਿਵੇਂ ਫੁਹਾਰਾ ਚੌਂਕ ਰਹਿ ਗਿਆ। ਤੇ ਇੱਥੇ ਇਹ ਬਾਈ ਵਰਗਿਆਂ ਨੇ ਲੋੜਵੰਦਾਂ ਲਈ ਕੱਪੜੇ ਮੁਫਤ ਲਾਏ ਆ, ਫ੍ਰੀ। ਜਿੰਨੇ ਵੀ ਲੋੜਵੰਦ ਹੈਗੇ ਭੁੱਚੋ ਮੰਡੀ ਦੇ ਆਸੇ-ਪਾਸੇ ਏਰੀਏ ਤੋਂ ਆ ਬਾਈ, ਉਹ ਇਹਨਾਂ ਤੋਂ ਆ ਕੇ ਇੱਥੋਂ ਕੱਪੜੇ ਲਿਜਾ ਸਕਦੇ ਆ। ਤੇ ਬਾਈ ਵਰਗਿਆਂ ਦੇ ਸਾਰਾ ਕਲੱਬ ਇਹ ਕੰਮ ਕਰ ਰਿਹਾ ਹੈਗਾ। ਬਾਕੀ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਵੀ ਇਹ ਕੱਪੜੇ ਜਿਹੜੇ ਆ ਅ, ਦਾਨ ਕਰਦੇ ਨੇਗੇ ਜਿਨ੍ਹਾਂ ਨੂੰ ਲੋੜ ਹੈਗੀ। ਤੇ ਜਿੰਨਾ ਵੀ ਸੱਜਣਾ ਨੂੰ ਜ਼ਰੂਰਤ ਹੈਗੀ, ਉਹਨਾਂ ਤੱਕ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋੜਵੰਦਾਂ ਤੱਕ ਇਹ ਵੀਡੀਓ ਪਹੁੰਚ ਸਕੇ। ਜਿਹੜੇ ਗਰੀਬ ਗੁਰਬੇ ਹੈਗੇ, ਜਿਨ੍ਹਾਂ ਤੋਂ ਬਈ ਨਹੀਂ ਹੱਥ ਪੈਂਦਾ ਕਿਸੇ ਪਾਸੇ, ਹਨਾ, ਤੇ ਕਿਸੇ ਨੇ ਆਪਦਾ ਸਿਆਲ ਲੰਘਾਉਣਾ, ਤਾਂ ਲੋੜਵੰਦਾਂ ਲਈ ਫ੍ਰੀ ਕੱਪੜੇ ਦੀ ਜਿਹੜੀ ਇੱਥੇ ਲਾਈ ਵੀ ਆ ਸੇਲ, ਵੀ ਕਹਿੰਦੇ ਮੁਫਤ ਹੀ ਰੱਖੇ ਹੋਏ ਹੈਗੇ। ਤੇ ਅ, ਬਾਈ ਵਰਗਾ ਨਾਲ ਤੁਹਾਡੀ ਮੈਂ ਥੋੜੀ ਬਹੁਤੀ ਗੱਲਬਾਤ ਕਰਾਉਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਬਾਈ ਜੀ?
ਹਾਂਜੀ ਹਾਂਜੀ, ਵਧੀਆ ਜੀ।
ਬਾਈ ਜੀ, ਇਹ ਫ੍ਰੀ ਹੈ ਬਿਲਕੁਲ?
ਹਾਂ ਹਾਂ ਬਾਈ, ਬਿਲਕੁਲ ਫ੍ਰੀ, ਲੋੜਵੰਦਾਂ ਵਾਸਤੇ ਫ੍ਰੀ ਲਾਏ ਹੋਏ ਆ ਬਾਈ ਆਪਣੇ ਡੇਰੇ ਵੱਲੋਂ।
ਅੱਛਾ, ਠੀਕ ਆ ਬਾਈ ਜੀ। ਹਰ ਸਾਲ ਵੱਲ ਲਾਉਣੇ ਹੋ ਬਾਈ?
ਹਾਂਜੀ। ਹਾਂ ਹਾਂ ਬਾਈ, ਹਰ ਸਾਲ ਲਾਉਣੇ ਆ। ਅੱਜ ਸਾਨੂੰ ਪੰਜਵੇਂ ਛੇਵਾਂ ਦਿਨ ਹੋ ਗਿਆ।
ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ।
ਹਾਂ ਬਾਈ।
ਠੀਕ ਹੈ।
ਹਾਂਜੀ।
ਤੇ ਪਿੰਡਾਂ 'ਚ ਵੀ ਜਾਂਦੇ ਹੋ ਫਿਰ?
ਹਾਂ ਬਾਈ, ਪਿੰਡਾਂ 'ਚ ਵੀ ਗਏ ਵੇ ਆ, ਜਿਵੇਂ ਭੱਠੇ ਭੁੱਠੇ ਵਗੈਰਾ ਤੇ ਕਿਸੇ ਨੂੰ ਲੋੜ ਹੁੰਦੀ ਹੈ ਗਰੀਬਾਂ ਨੂੰ।
ਹਾਂ, ਭੱਠਿਆਂ ਤੇ ਹੁੰਦੇ ਆ।
ਹਾਂ ਹਾਂ, ਉੱਥੇ ਗਏ ਵੇ ਆ, ਹੁਣ ਲੈ ਕੇ ਉੱਥੇ।
ਨਹੀਂ ਨਹੀਂ, ਬਹੁਤ ਸੋਹਣਾ ਉਪਰਾਲਾ ਬਾਈ ਜੀ ਤੁਹਾਡਾ, ਬਹੁਤ ਵਧੀਆ ਲੱਗਿਆ ਮੈਨੂੰ ਦੇਖ ਕੇ ਤੇ ਵੀਡੀਓ ਬਣਾਉਣੀ ਮੈਂ ਤਾਂ ਹੀ ਲਾਜ਼ਮੀ ਸਮਝੀ।
ਹਾਂ ਬਾਈ।
ਦੇਖੋ ਬਾਈ ਸੱਜਣੋ।
ਮੇਰਾ ਵੀ ਕਹਿਦਾ ਹੀ ਹੈ ਵੀ ਲੋੜ ਲਿਆਓ।